ਸੰਤ ਮਹਾਂਪੁਰਖ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ, ਜਿਨ੍ਹਾਂ ਦੇ ਸਤਿਕਾਰਯੋਗ ਮਾਤਾ ਆਨੰਦ ਕੌਰ ਜੀ ਭਾਗਾਂ ਵਾਲੇ, ਜਿਨ੍ਹਾਂ ਨੇ 13 ਸਾਲ ਲਗਾਤਾਰ ਮੂਲ ਮੰਤਰ ਵਾਹਿਗੁਰੂ ਦਾ ਜਾਪ, ਸੁਖਮਨੀ ਸਾਹਿਬ ਦਾ ਨਿਤਨੇਮ ਤੇ 25 ਪਾਠ ਖਾਲਸਾ ਜੀ ਜਪਜੀ ਸਾਹਿਬ ਦੇ ਨਿੱਤ, 25 ਪਾਠ ਜਪਜੀ ਸਾਹਿਬ ਦੇ ਨਿੱਤ ਕਰਦੇ ਸੀ ਮਾਤਾ ਜੀ। ਇੰਨਾ ਭਜਨ ਕੀਤਾ ਉਹਨਾਂ ਨੇ। ਸਮਾਂ ਆਉਣ ਤੇ ਗੁਰਮੁਖ ਪਿਆਰੇ ਭਾਈ ਹਜ਼ਾਰਾ ਸਿੰਘ ਜੀ, ਜਿਹੜੇ ਸੰਤਾਂ ਦੇ ਵੱਡੇ ਭਾਈ ਸਨ, ਉਹਨਾਂ ਦਾ ਜਨਮ ਤੇ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਮਾਘ ਦੀ ਪੁੰਨਿਆ ਤੇ ਫੱਗਣ ਦੀ ਸੰਗਰਾਂਦ ਅੰਮ੍ਰਿਤ ਵੇਲੇ 2:30 ਵਜੇ ਬੁੱਧਵਾਰ ਦਾ ਦਿਨ ਸੀ, ਅਖਾੜਾ ਨਗਰ ਵਿਖੇ ਇਹਨਾਂ ਮਹਾਂਪੁਰਖਾਂ ਦਾ ਜਨਮ ਹੋਇਆ। ਮਹਾਂਪੁਰਖਾਂ ਦੇ ਜਨਮ ਦੇ ਟਾਈਮ ਤੇ ਜੋ ਮਹਾਂਪੁਰਖਾਂ ਦੇ ਭੂਆ ਜੀ ਸਨ ਸਾਹਿਬ ਕੌਰ ਜੀ, ਉਹਨਾਂ ਨੇ ਆਪਣੀ ਗੋਦ ਵਿੱਚ ਲੈ ਕੇ ਰੂਈ 'ਚ ਲਪੇਟ ਕੇ ਮਾਤਾ ਦਾ ਦੁੱਧ ਚੁੰਘਣ ਤੋਂ ਪਹਿਲਾਂ ਸਤਿਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਜਾ ਕੇ ਮੱਥਾ ਟਿਕਵਾਇਆ। ਕੜਾਹ ਪ੍ਰਸ਼ਾਦ ਦੀ ਦੇਗ ਪਹਿਲਾਂ ਤਿਆਰ ਕੀਤੀ ਗਈ। ਹੁਕਮਨਾਮਾ ਲਿਆ ਗ੍ਰੰਥੀ ਸਿੰਘ ਸਾਹਿਬਾਨ ਨੇ। ਹੁਕਮਨਾਮਾ ਆਇਆ, ਗੁਰ ਪੂਰਾ ਭੇਟਿਓ ਵਡ ਭਾਗੀ, ਮਨੋ ਭਇਆ ਪ੍ਰਗਾਸਾ, ਕੋਇ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਇਹ ਹੁਕਮਨਾਮਾ ਆਇਆ ਸੀ। ਗੁਰ ਪੂਰੇ ਤੋਂ ਗੁਰਬਚਨ ਸਿੰਘ ਨਾਮ ਰੱਖਿਆ, ਪਰ ਪਰਮੇਸ਼ਰ ਦੀ ਮਿਹਰ ਨਾਲ ਨਾਲ ਪਰਖ ਵੀ ਸ਼ੁਰੂ ਹੋ ਗਈ। ਬਚਨ ਦੇ ਕੇ ਜਨਮ ਵੀ ਦੇ ਦਿੱਤਾ ਤੇ ਨਾਲ ਨਾਲ ਕਸਵੱਟੀ ਵੀ ਕੱਸ ਦਿੱਤੀ। ਜਿਸ ਬੱਚੇ ਦਾ ਮਾਤਾ ਪਿਤਾ ਬਾਲਕ ਅਵਸਥਾ ਚੜ੍ਹਾਈ ਕਰ ਜਾਵੇ, ਉਹਨੂੰ ਪਾਲਣਾ ਬਹੁਤ ਮੁਸ਼ਕਲ ਹੋਇਆ ਕਰਦਾ ਹੈ। ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਮਹਾਂਪੁਰਖਾਂ ਦੀ ਉਮਰ ਕੇਵਲ 13 ਮਹੀਨਿਆਂ ਦੀ ਸੀ, ਜਿੱਦੇ ਸਤਿਕਾਰਯੋਗ ਮਾਤਾ ਆਨੰਦ ਕੌਰ ਜੀ ਸੱਚਖੰਡ ਪਿਆਨਾ ਕਰ ਗਏ। ਉਸ ਦਿਨ ਤੋਂ ਦਾਦੀ ਰਾਜ ਕੌਰ ਜੀ ਨੂੰ ਆਪਣੀ ਗੋਦ ਵਿੱਚ ਰੱਖ ਕੇ ਇਹਨਾਂ ਨੂੰ ਪਾਲਿਆ। ਕੁਝ ਕੁ ਉਮਰ ਹੋਈ, ਕਿਸ਼ੋਰ ਅਵਸਥਾ 'ਚ ਪਹੁੰਚੇ, ਖਾਲਸਾ ਜੀ ਦਾਦੀ ਜੀ ਵੀ ਚੜ੍ਹਾਈ ਕਰ ਗਏ। ਭੂਆ ਜੀ ਦੇ ਪਾਸ ਕਿਸ਼ਨਪੁਰਾ ਪਿੰਡ ਹੈ, ਭਿੰਡਰਾਂ ਦੇ ਲਾਗੇ ਪੈਂਦਾ, ਥੋੜ੍ਹੀ ਵਾਟ ਉੱਥੋਂ। ਉੱਥੇ ਜਾ ਕੇ ਸਰੀਰ ਦੀ ਪਾਲਣਾ ਪੋਸ਼ਣਾ ਸ਼ੁਰੂ ਹੋਈ। ਸਤਿਗੁਰੂ ਗਰੀਬ ਨਵਾਜ ਜੀ ਦੇ ਪਿਆਰਿਆਂ ਨੇ ਬਚਪਨ ਤੋਂ ਬਾਣੀ ਪੜ੍ਹਨੀ ਆਰੰਭ ਕਰ ਦਿੱਤੀ। ਗੁਰੂ ਸਾਹਿਬ ਦੀ ਕਿਰਪਾ ਸੀ, 7 ਸਾਲ ਦੀ ਉਮਰ ਵਿੱਚ ਆਪ ਜੀ ਅਖੰਡ ਪਾਠੀ ਬਣ ਗਏ ਸਨ।
ਜਦੋਂ ਤਾਬਿਆ ਬੈਠਿਆ ਕਰਦੇ, ਥੱਲੇ ਇੱਕ ਕੀਨੂ ਜਿਹਾ ਬਣਾ ਕੇ ਦੋੜੇ ਦਾ ਜਾਂ ਕੱਪੜੇ ਦਾ, ਉਹਦੇ ਤੇ ਬੈਠ ਕੇ ਰੌਲ ਲਾਇਆ ਕਰਦੇ ਸੀ, ਕਿਉਂਕਿ 7 ਸਾਲ ਦੀ ਉਮਰ ਵਿੱਚ ਬੱਚੇ ਦਾ ਕੱਦ ਬਹੁਤ ਛੋਟਾ ਹੁੰਦਾ ਹੈ। ਸਤਿਗੁਰੂ ਦੇ ਅੱਖਰ ਵੀ ਦਿਸਦੇ ਨਹੀਂ ਸੀ ਪਹਿਲਾਂ। ਥੱਲੇ ਥਾਂ ਉੱਚਾ ਕਰਕੇ ਉਹਦੇ ਉੱਪਰ ਬੈਠ ਕੇ ਰੌਲ ਲਾਇਆ ਕਰਦੇ। ਇਤਨਾ ਭਾਰੀ ਹਿਰਦਾ ਸੁੱਧ ਹੈ। ਅੱਜ 7 ਸਾਲ ਦੀ ਉਮਰ ਵਿੱਚ ਅੱਖਰ ਨਹੀਂ ਬੋਲਣੇ ਆਉਂਦੇ ਤੇ 7 ਸਾਲ ਦੀ ਉਮਰ ਵਿੱਚ ਅਖੰਡ ਪਾਠੀ ਬਣਨਾ, ਇਹ ਬਖਸ਼ਿਸ਼ ਬਿਨਾਂ ਕਦੇ ਨਹੀਂ ਬਣਿਆ ਜਾ ਸਕਦਾ। ਇੰਨੀ ਮਿਹਨਤ ਕੀਤੀ ਆਪ ਜੀ ਨੇ, ਬਚਪਨ ਤੋਂ ਲੈ ਕੇ ਅੰਤਲੇ ਸਵਾਸ ਤੱਕ ਜੋ ਕੌਤਕ ਕੀਤੇ, ਉਹ ਬੜੇ ਭਾਰੀ ਅਮੋਲਕ ਹਨ।